ਤੁਸੀਂ ਆਪਣੀ ਜ਼ਿੰਦਗੀ 'ਚ ਨੋਟ ਕੀਤਾ ਹੋਵੇਗਾ ਕਿ ਜ਼ਿਆਦਾਤਰ ਔਰਤਾਂ ਦੀ ਉਮਰ ਮਰਦਾਂ ਤੋਂ ਜ਼ਿਆਦਾ ਹੁੰਦੀ ਆ। ਬਹੁਤ ਸਾਰੀਆਂ ਔਰਤਾਂ ਦੀ ਉਮਰ ਆਪਣੇ ਪਤੀ ਤੋਂ ਜਿਹੜੀ ਹੈ ਲੰਬੀ ਹੁੰਦੀ ਹੈ, ਜਾਂ ਆਪਾਂ ਇੰਜ ਕਹਿ ਲਈਏ ਕਿ ਔਰਤਾਂ ਬਾਅਦ ਵਿੱਚ ਉਹਨਾਂ ਦੀ ਡੈਥ ਹੁੰਦੀ, ਜ਼ਿਆਦਾਤਰ ਬੰਦਿਆਂ ਦੀ ਡੈਥ ਪਹਿਲਾਂ ਹੁੰਦੀ। ਆਖਰਕਾਰ ਕਿਉਂ? ਜੇ ਤੁਸੀਂ ਆਲੇ ਦੁਆਲੇ ਆਪਣੇ ਧਿਆਨ ਮਾਰੋਗੇ ਤਾਂ ਤੁਹਾਨੂੰ ਇਹਦੇ ਹੈਰਾਨੀਜਨਕ ਨਤੀਜੇ ਸਾਹਮਣੇ ਆਉਣਗੇ। ਆਖਰਕਾਰ ਔਰਤਾਂ ਦੀ ਲੰਬੀ ਉਮਰ ਦਾ ਰਾਜ਼ ਕੀ ਹੈ ਤੇ ਜਿਹੜੇ ਆਦਮੀ ਨੇ ਉਹਨਾਂ ਦੀ ਉਮਰ ਪਹਿਲਾਂ, ਯਾਨੀ ਕਿ ਉਹਨਾਂ ਦੀ ਡੈਥ ਸਮੇਂ ਤੋਂ ਪਹਿਲਾਂ ਕਿਉਂ ਹੋ ਜਾਂਦੀ ਆ? ਇਹ ਇੱਕ ਬੜਾ ਹੀ ਗੰਭੀਰ ਤੇ ਜ਼ਰੂਰੀ ਵਿਸ਼ਾ। ਇੱਥੇ ਇਹ ਸਵਾਲ ਨਹੀਂ ਹੈਗਾ ਕਿ ਔਰਤਾਂ ਦੀ ਉਮਰ ਜ਼ਿਆਦਾ ਲੰਬੀ ਕਿਉਂ ਹੋ ਗਈ ਤੇ ਮਰਦਾਂ ਦੀ ਘੱਟ ਕਿਉਂ ਹੋ ਗਈ। ਜੇ ਮਰਦ ਵੀ ਚਾਹੁਣ ਤਾਂ ਉਹਨਾਂ ਦੀ ਉਮਰ ਵੀ ਲੰਬੀ ਹੋ ਸਕਦੀ ਆ ਤੇ ਕਈ ਵਾਰ ਕਈ ਔਰਤਾਂ ਦੀ ਉਮਰ ਵੀ ਸਮੇਂ ਤੋਂ ਪਹਿਲਾਂ ਹੋ ਜਾਂਦੀ ਆ। ਇਹ ਵੀ ਇੱਕ ਵੱਖਰਾ ਵਿਸ਼ਾ ਆ, ਕਿਉਂਕਿ ਜ਼ਿਆਦਾਤਰ ਜਿਹੜੀ ਸਾਡੀ ਮੌਤ ਹੋਣ ਦੇ ਕਾਰਨ ਆ, ਉਹ ਸਾਡੇ ਨੂੰ ਸ਼ੂਗਰ ਦਾ ਰੋਗ, ਹਾਰਟ ਦਾ ਰੋਗ ਜਾਂ ਕਿਡਨੀਆਂ ਦਾ ਰੋਗ ਜਾਂ ਕਈ ਤਰ੍ਹਾਂ ਦੇ ਮਾਨਸਿਕ ਤਣਾਅ ਜਾਂ ਸਾਡੇ ਸਰੀਰ ਦੇ ਵਿੱਚ ਪ੍ਰੋਪਰ ਤੌਰ ਤੇ ਸਾਡੇ ਸਰੀਰ ਨੂੰ ਰੈਸਟ ਨਾ ਮਿਲਣਾ ਮੰਨਿਆ ਜਾਂਦਾ ਹੈ। ਲੇਕਿਨ ਕੀ ਹੁੰਦਾ ਕਿ ਜ਼ਿਆਦਾਤਰ ਜਿਹੜੀਆਂ ਔਰਤਾਂ ਨੇ, ਇਹ ਬਹੁਤ ਗੂੜ੍ਹੀ ਨੀਂਦ ਲੈਂਦੀਆਂ ਨੇ। ਹੁਣ ਕਈ ਲੋਕੀ ਕਹਿਣਗੇ ਕਿ ਗੂੜ੍ਹੀ ਨੀਂਦ ਨਾਲ ਲੰਬੀ ਉਮਰ ਦਾ ਕੀ ਰਾਜ਼? ਸਵਾਲ ਤਾਂ ਉਹਨਾਂ ਦਾ ਵੀ ਜਾਇਜ਼ ਆ। ਤੇ ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਜਵਾਬ ਦਿੰਦੇ ਨੇ ਕਿ ਜਿਹੜੀਆਂ ਔਰਤਾਂ ਨੇ, ਇਹ ਜ਼ਿਆਦਾਤਰ ਗੂੜ੍ਹੀ ਨੀਂਦ ਲੈਂਦੀਆਂ ਨੇ, ਯਾਨੀ ਕਿ ਡੂੰਘਾ ਸੌਂਦੀਆਂ ਨੇ। ਜਦੋਂ ਵੀ ਇਹ ਆਪਣੀ ਉਮਰ ਦੇ ਮੁਤਾਬਕ ਚਾਹੇ ਕਿਸੇ ਵੀ ਪੜਾਅ ਤੇ ਹੋਣ, ਸ਼ਾਦੀ ਤੋਂ ਬਾਅਦ ਇਹ ਜਦੋਂ ਸੌਂ ਲੈਂਦੀਆਂ ਨੇ ਤੇ ਗੂੜ੍ਹੀ ਪੂਰੇ ਟਾਈਮ ਨਾਲ ਸਵੇਰੇ ਆਪਣੇ ਉੱਠਦੀਆਂ ਨੇ। ਇਹ ਰਾਤ ਨੂੰ ਉਛਲ ਵੱਟੇ ਨਹੀਂ ਲੈਂਦੀਆਂ, ਰਾਤ ਜਾਗਦੀਆਂ ਨਹੀਂ ਆ। ਯਾਨੀ ਕਿ ਜਿਵੇਂ ਮਰਦ, ਬਹੁਤ ਸਾਰੇ ਮਰਦ ਤੁਸੀਂ ਵੇਖੇ ਹੋਣੇ ਆ ਕਿ 40 ਕੁ ਸਾਲ ਤੋਂ ਬਾਅਦ ਉਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਚੰਗੀ ਤਰ੍ਹਾਂ ਆਉਂਦੀ। ਕਈ ਲੋਕ ਸ਼ਰਾਬ ਵਗੈਰਾ ਪੀਂਦੇ ਨੇ, ਉਹ 12-1 ਵਜੇ ਉਹਨਾਂ ਦੀ ਉਤਰ ਜਾਂਦੀ ਹੈ, ਜਾਗ ਆ ਜਾਂਦੀ ਹੈ, ਫਿਰ ਉਹ ਪਾਸੇ ਮਾਰਦੇ ਰਹਿਣਗੇ, ਯਾਨੀ ਕਿ ਪ੍ਰੋਪਰ ਨੀਂਦ ਨਹੀਂ ਸੌਂ ਪਾਉਣਗੇ। ਜਦੋਂ ਅਸੀਂ ਪ੍ਰੋਪਰ ਨੀਂਦ ਨਹੀਂ ਸੌਂਦੇ ਤਾਂ ਉਹਦੇ ਨਾਲ ਕੀ ਹੁੰਦਾ ਕਿ ਜਿਹੜਾ ਸਾਨੂੰ ਸ਼ੂਗਰ ਦਾ ਰੋਗ ਜਿਹੜਾ ਵਾ ਬੜੀ ਤੇਜ਼ੀ ਨਾਲ ਵੱਧਦਾ ਆ। ਜਿੱਥੇ ਮਿੱਠਾ ਨਾਲ ਵੱਧਦਾ ਆ, ਉੱਥੇ ਅਸੀਂ ਪ੍ਰੋਪਰ ਜਦੋਂ ਨਹੀਂ ਸੌਂਦੇ ਉਹਦੇ ਨਾਲ ਵੀ ਵੱਧਦਾ। ਹਾਰਟ ਦਾ ਰੋਗ ਵੱਧਦਾ ਆ, ਸਾਡੇ ਮਸਲਸ ਜਿਹੜੇ ਨੇ ਉਹਨਾਂ 'ਚ ਬਹੁਤ ਜ਼ਿਆਦੀਆਂ ਪ੍ਰੋਬਲਮਸ ਆਉਂਦੀਆਂ ਨੇ, ਸਾਡੇ ਦਿਮਾਗ ਨੂੰ ਬਹੁਤ ਜ਼ਿਆਦਾ ਤਣਾਅ ਰਹਿੰਦਾ ਆ, ਸਾਡੇ ਵਿੱਚ ਨਿਰਾਸ਼ਾਜਨਕ ਭਾਵਨਾ ਬਹੁਤ ਜ਼ਿਆਦਾ ਵੱਧ ਜਾਂਦੀ ਆ। ਜਦੋਂ ਕਿ ਔਰਤਾਂ ਦੀ ਕਿਉਂ ਇਹ ਨੀਂਦ ਗੂੜ੍ਹੀ ਦਾ ਫਿਰ ਕੀ ਕਾਰਨ ਹੈ? ਕਿਉਂਕਿ ਔਰਤਾਂ ਸਾਰਾ ਦਿਨ ਕੰਮ ਕਰਦੀਆਂ ਨੇ, ਜਿਵੇਂ ਸਵੇਰੇ ਉੱਠ ਕੇ ਝਾੜੂ ਪੋਚਾ ਕਰਨਾ, ਰੋਟੀ ਪਕਾਉਣੀ, ਕੱਪੜੇ ਧੋਣੇ, ਇਸੇ ਤਰ੍ਹਾਂ ਸਾਰਾ ਦਿਨ ਕੰਮ ਕਰਨਾ, ਉਮਰ ਦੇ ਕਿਸੇ ਵੀ ਪੜਾਅ ਤੇ ਹੋਣ। ਜਦੋਂ ਕਿ ਮਰਦ ਕੀ ਕਰਦੇ ਨੇ, 40-50 ਸਾਲ ਤੋਂ ਬਾਅਦ ਉਹਨਾਂ 'ਚ ਕੰਮ ਕਰਨ ਦੀ ਸਮਰੱਥਾ ਜਾਂ ਆਦਤ ਘਟ ਜਾਂਦੀ ਹੈ। ਉਹ ਡਰਿੰਕ ਜਿਹੜਾ ਰਾਤ ਨੂੰ ਕਰਨ ਦੀ ਆਦਤ ਪਾ ਲੈਂਦੇ ਨੇ। ਜਦੋਂ ਡਰਿੰਕ ਕਰਦੇ ਨੇ, ਉਹਦੇ ਨਾਲ ਇੱਕ ਤਾਂ ਉਹਨਾਂ ਦੇ ਜਿਹੜੇ ਸਰੀਰ ਦੇ ਅੰਗ ਨੇ ਉਹਨਾਂ ਦਾ ਬਹੁਤ ਨੁਕਸਾਨ ਹੁੰਦਾ, ਦੂਸਰਾ ਉਹ ਪ੍ਰੋਪਰ ਸੌਂ ਨਹੀਂ ਪਾਉਂਦੇ। ਜਦੋਂ ਵਰਜਿਸ਼ ਹੀ ਨਹੀਂ ਕਰਨੀ ਤੇ ਸੌਣਾ ਫਿਰ ਕਿੱਥੋਂ ਹੈ, ਜੋ ਸਰੀਰ ਥੱਕਣਾ ਹੀ ਨਹੀਂ ਹੈ। ਤੇ ਔਰਤਾਂ ਸਾਰਾ ਦਿਨ ਕੰਮ ਕਰਦੀਆਂ ਨੇ ਤੇ ਥੱਕ ਜਾਂਦੀਆਂ ਨੇ, ਜਿਹਦੇ ਕਰਕੇ ਉਹ ਗੂੜ੍ਹੀ ਨੀਂਦ ਸੌਂਦੀਆਂ ਨੇ ਤੇ ਉਹ ਰੱਬ ਦਾ ਧੰਨਵਾਦ ਕਰਕੇ ਸੌਂਦੀਆਂ ਤੇ ਸਵੇਰੇ ਧੰਨਵਾਦ ਕਰਕੇ ਉੱਠਦੀਆਂ ਨੇ।
ਤੇ ਜਿਹੜੇ ਮਰਦ ਨੇ, ਕਈ ਵਾਰਾਂ ਬਹੁਤ ਗਿਣਤੀ ਦੇ ਵਿੱਚ ਉਹ ਤਣਾਅ 'ਚ ਹੀ ਰਹਿੰਦੇ ਨੇ। ਤੁਸੀਂ ਬਹੁਤ ਸਾਰੇ ਲੋਕਾਂ ਨੂੰ ਵੇਖ ਲਿਓ, 50 ਸਾਲ ਦੀ ਉਮਰ ਤੋਂ ਬਾਅਦ ਜਾਂ 50 ਸਾਲ ਦੀ ਉਮਰ ਤੱਕ ਉਹ ਬਹੁਤ ਜ਼ਿਆਦਾ ਤਣਾਅ 'ਚ ਰਹਿੰਦੇ ਨੇ। ਇਸ ਤਣਾਅ ਕਾਰਨ ਉਹਨਾਂ ਨੂੰ ਅਲੱਗ-ਅਲੱਗ ਰੋਗ ਲੱਗਦੇ ਨੇ, ਜਿਹਦੇ ਕਾਰਨ ਉਹਨਾਂ ਦੀ ਮੌਤ ਛੇਤੀ ਹੁੰਦੀ ਆ। ਜਿਹੜੇ ਮਰਦ ਰਾਤ ਨੂੰ ਗੂੜ੍ਹੀ ਨੀਂਦ ਸੌਂਦੇ ਨੇ, ਉਹਨਾਂ ਦੀ ਮੌਤ ਛੇਤੀ ਨਹੀਂ ਹੁੰਦੀ। ਇਸ ਕਰਕੇ ਨੀਂਦ ਦਾ ਸਾਡੇ ਜੀਵਨ ਦੇ ਨਾਲ ਬਹੁਤ ਜ਼ਿਆਦਾ ਡੂੰਘਾ ਸੰਬੰਧ ਆ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਵੱਲ ਧਿਆਨ ਦੇਣਗੇ। ਮੈਂ ਤੁਹਾਡਾ ਆਪਣਾ principal Bachittar Singh Tarsikka.